ਅੰਜੀ ਕੀ ਨਾਮ ਹੈ ਹਾਂਜੀ ਜਗਦੇਵ ਸਿੰਘ ਜੀ ਹਾਂਜੀ ਕੀ ਗੱਲਬਾਤ ਹੋ ਰਹੀ ਜਿਹੜਾ ਨਿਊ ਅੰਮ੍ਰਿਤਸਰ ਦੇ ਵਿੱਚ ਡ్రਾਈਵਰ ਵੀਰਾਂ ਨੂੰ ਸਰ ਪਿਛਲੇ 2 ਤੋਂ 4 ਮਹੀਨਿਆਂ ਤੋਂ ਇਹ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਵਾ ਜੀਐਸਟੀਜ਼ ਤੇ ਸੇਲ ਟੈਕਸ ਦੇ ਨਾਂ ਦੇ ਉੱਤੇ ਜਦੋਂ ਕਿ ਸਾਡੇ ਸਾਰੇ ਮਾਲ ਜੋ ਵੀ ਬੰਬੇ ਤੋਂ ਸਾਡਾ ਚਲਾਨੀ ਮਾਲ ਹੁੰਦਾ ਹੈ ਇਹ ਸਾਰੇ ਇੱਕ ਨੰਬਰ ਦੇ ਵਿੱਚ ਆ ਪੱਕੇ ਨੰਬਰ ਆ ਬਿੱਲਾਂ ਦੇ ਨਾਲ ਹੁੰਦਾ ਹੈ ਪਰ ਸਾਨੂੰ ਜੀਐਸਟੀ ਦੇ ਨਾਂ ਤੇ ਉੱਤੇ ਸੇਲ ਟੈਕਸ ਦੇ ਨਾਂ ਦੇ ਉੱਤੇ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਸਾਡੀਆਂ ਗੱਡੀਆਂ ਨੂੰ ਬਾਰ-ਬਾਰ ਡਿਟੇਨ ਕਰਕੇ ਇੱਥੇ ਲਿਆ ਜਾ ਰਿਹਾ 4-4 5-5 ਦਿਨ ਉਹਨਾਂ ਨੂੰ ਰੋਕਿਆ ਜਾਂਦਾ ਵਾ ਸਾਨੂੰ ਹਰਾਸਮ ਸਾਨੂੰ ਟਾਈਮ ਦਿੱਤਾ ਜਾਂਦਾ ਮੁੜ ਕੇ ਸਾਨੂੰ ਇੱਥੇ ਹਰ ਤਰ੍ਹਾਂ ਦਾ ਖਰਚਾ ਪੈਂਦਾ ਸਾਡੇ ਡਰਾਈਵਰਾਂ ਦੀਆਂ ਤਨਖਾਹਾਂ ਪੈਂਦੀਆਂ ਸਾਨੂੰ ਰੋਟੀ ਪਾਣੀ ਦਾ ਵੀ ਇੰਤਜ਼ਾਮ ਕਰਨਾ ਪੈਂਦਾ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਇੱਥੇ ਮਾਲ ਦੀ ਰਾਖੀ ਕਰਨੀ ਪੈਂਦੀ ਆ ਸਭ ਤੋਂ ਵੱਡੀ ਤੇ ਹੁਣ ਤੇ ਹਾਦੀ ਹੋ ਗਈ ਆ ਕਿ ਹਰ ਹਫਤੇ ਦੇ ਨਾਲ ਹੀ ਸਾਡੇ ਦੇ ਦਾਮਾਂ ਤੋਂ ਜਿੱਥੋਂ ਅਸੀਂ ਮਾਲ ਚੁੱਕਦੇ ਆ ਉੱਥੇ ਇਹਨਾਂ ਨੇ ਨਾਕੇ ਲਾ ਲਏ ਆ ਆਪਣੇ ਇਹਨਾਂ ਨੇ ਤੇ ਸਾਡੀਆਂ ਗੱਡੀਆਂ ਨੂੰ ਫੜ ਫੁੱੜ ਕੇ ਲਿਆ ਕੇ ਜ਼ਬਰਦਸਤੀ ਤਰੀਕੇ ਦੇ ਨਾਲ ਸਾਡੇ ਪੱਕੇ ਬਿੱਲਾਂ ਨੂੰ ਕੱਚੇ ਕਰਕੇ ਦੱਸ ਕੇ ਤੇ ਸਾਡੇ ਜੁਰਮਾਨੇ ਪਾਏ ਜਾ ਰਹੇ ਆ ਤੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਤੇ ਵਪਾਰ ਨੂੰ ਜੇ ਸਰਕਾਰ ਚਾਹੁੰਦੀ ਆ ਕਿ ਵਪਾਰ ਪੰਜਾਬ ਚ ਵਧੇ ਫੁੱਲੇ ਹੋਰ ਵਧੇ ਪਰ ਇਹ ਜਿਹੜੀ ਹਰਾਸਮੈਂਟ ਆ ਅਫਸਰਸ਼ਾਈ ਆ ਇਹਨੂੰ ਠੱਲ ਪਾਈ ਜਾਵੇ ਹਾਂਜੀ ਤੇ ਜਿਹੜੇ ਬੰਦਿਆਂ ਨੂੰ ਨਾਲ ਉਹਨਾਂ ਨਾਲ ਹਰਾਸਮੈਂਟ ਕੀਤੀ ਜਾਂਦੀ ਹੁਣ ਬਤਮੀਜ਼ੀ ਕੀਤੀ ਜਾਂਦੀ ਆ ਉਹਨਾਂ ਦੀ ਨਿਖੇਦੀ ਕੀਤੀ ਜਾਵੇ ਉਹਨਾਂ ਨੂੰ ਮਾਫੀ ਮੰਗੀ ਜਾਵੇ। ਅੰਕ ਕੀ ਲੱਗਦਾ ਹੈ ਕਿ ਬਿੱਲ ਜਿਹੜਾ ਤੁਹਾਡਾ ਈਵੇ ਬਿੱਲ ਮੰਗਿਆ ਜਾਂਦਾ ਜਾਂ ਜੀਐਸਟੀ ਬਿੱਲ ਮੰਗਿਆ ਜਾਂਦਾ ਤੇ ਰਾਹ ਵਿੱਚ ਪਰੇਸ਼ਾਨ ਕੀਤਾ ਜਾਂਦਾ ਕਿੰਨੀ ਕਾ ਦਿੱਕਤਾਂ ਸਾਹਮਣੇ ਆਉਂਦੀਆਂ? ਦਿੱਕਤਾਂ ਬਹੁਤ ਆ ਜੀ ਜਿਹੜੇ ਜਿਹੜੀਆਂ ਇਹ ਸ਼ਰਤਾਂ ਦਾ ਰੱਖ ਰਹੇ ਆ ਜੀ ਅੱਧੇ ਪੌਣੇ ਘੰਟੇ ਦੇ ਵਿੱਚ ਮਾਲ ਪਹੁੰਚਾ ਦੇਓ ਜਦੋਂ ਲੱਦ ਦਿੰਦਾ ਅਸੀਂ ਵੱਖ-ਵੱਖ ਟਰਾਂਸਪੋਰਟਰਾਂ ਤੋਂ ਵੱਖ-ਵੱਖ ਦਾਮਾਂ ਤੋਂ ਇਹ ਮਾਲ ਇਕੱਠਾ ਕਰਨਾ ਹੁੰਦਾ ਵਾ। ਸਾਨੂੰ ਟਾਈਮ ਲੱਗ ਜਾਂਦਾ ਵਾ ਗੱਡੀਆਂ ਅਨਲੋਡ ਹੁੰਦੀਆਂ ਵੀ ਟਾਈਮ ਲੱਗ ਜਾਂਦਾ ਉਹਦੇ ਵਿੱਚ ਇੱਕ ਤੋਂ ਦੋ ਦਿਨ ਵੀ ਲੱਗ ਜਾਂਦੇ ਕਈ ਵਾਰ ਗੱਡੀਆਂ ਲੇਟ ਵੀ ਹੋ ਜਾਂਦੀਆਂ ਡਰਾਈਵਰ ਬਿਮਾਰ ਸ਼ਮਾਰ ਵੀ ਹੋ ਜਾਂਦੇ ਆ ਪਰ ਇਹ ਜਿਹੜਾ ਇਹਨਾਂ ਨੇ ਇਹ ਸ਼ਰਤ ਰੱਖੀ ਆ ਕਿ ਇਹਦੇ ਬਗਦਾ ਉਹਤੇ ਪੂਰੀ ਨਹੀਂ ਉਤਜਾ ਉਹ ਪ੍ਰੈਕਟੀਕਲ ਹੀ ਨਹੀਂ ਆ ਮੁੱਦਾ ਹਾਂਜੀ ਤੇ ਇਹਦੇ ਕਰਕੇ ਸਰਕਾਰ ਨੂੰ ਸਾਡੀ ਇਹੋ ਬੇਨਤੀ ਆ ਕਿ ਸਾਡੇ ਤੋਂ ਜਿਹੜੀ ਅਫਸਰਸ਼ਾਈ ਆ ਵਪਾਰ ਇਹ ਚੁੱਕੀ ਜਾਵੇ ਇਹ ਵਪਾਰ ਨੂੰ ਸਹਾਇਤ ਕੀਤਾ ਜਾਵੇ ਜਿਹੜਾ ਕੰਮ ਆਸੀਂ ਵਪਾਰ ਕਰ ਸਕੀ ਆਪਣਾ ਮਜ਼ਦੂਰੀ ਕਰ ਸਕੀਏ ਤਨ ਬਹੁਤ ਦਿੱਕਤ ਆ ਰਹੀਆਂ ਵੱਡੇ ਅਧਿਕਾਰੀ ਵੱਲੋਂ ਇਹਨਾਂ ਨੂੰ ਜਨੀਲ ਵੀ ਥੋੜਾ ਜਿਹਾ ਕੀਤਾ ਗਿਆ ਕੰਨੀ ਤੇ ਅੱਜ ਪੈਰ ਮਾਰਾਂਗੇ ਇਸ ਤਰ੍ਹਾਂ ਦੀ ਗੱਲ ਹਾਂਜੀ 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 ਇਹ ਸਰਕਾਰ ਦੇ ਬੰਦੇ ਆ ਜੀ ਇਹਨਾਂ ਦੇ ਪਬਲਿਕ ਆਸਤੇ ਜੀ ਪਬਲਿਕ ਸਰਵੈਂਟ ਆ ਇਹਨਾਂ ਨੂੰ ਹਲੀਮੀ ਨਾ ਕੂਣਾ ਚਾਹੀਦਾ ਪਰ ਇਹਨਾਂ ਨੇ ਉਹ ਚੀਜ਼ ਨਹੀਂ ਕਰਦੇ ਇਹ ਵੇਖ ਕੇ ਮਤਲਬ ਗਲਤ ਤਰ੍ਹਾਂ ਦੇ ਸ਼ਬਦ ਯੂਜ਼ ਕਰਦੇ ਆ ਜਦੋਂ ਕਿ ਇਹਨਾਂ ਦਾ ਕੰਮ ਹੀ ਨਹੀਂ ਆ ਇਹ ਚੀਜ਼ ਗੱਲ ਕਹਿਣੀ ਹਾਂਜੀ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਚੰਦਜੀ ਸਿੰਘ ਆ ਜੀ ਹਾਂਜੀ ਕੀ ਗੱਲਬਾਤ ਦੇ ਕਿਹੜੇ ਏਰੀਆ ਹੈ ਗੱਲਬਾਤ ਭਾਜੀ ਇਹ ਨਿਊ ਅੰਬਰਸਾਰਾ ਜਹਾਜਗੜ ਤੋਂ ਸਾਡੀ ਲੇਬਰ ਯੂਨੀਅਨ ਆ ਜੋ ਕਿ ਸਾਡਾ ਟਰਾਂਸਪੋਰਟ ਤੋਂ ਲੈ ਕੇ ਆਪਣਾ ਮਾਲ ਅਸੀਂ ਮੇਲਾ ਸਪਲਾਈ ਕਰਦੇ ਆ ਉਸ ਆਧਾਰ ਤੇ ਸਾਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਜਾ ਰਹੀ ਆ ਇਹਨਾਂ ਵੱਲੋਂ ਏਟੀਓ ਸਾਹਿਬ ਵੱਲੋਂ ਜੀਐਸਟੀ ਵੱਲੋਂ ਈਵੇ ਬਿੱਲ ਲਓ ਕਿ ਜਿਹੜਾ ਈਵੇ ਬਿੱਲ ਲੱਗਾ ਹੋਵੇਗਾ ਉਹਦਾ ਮਾਲ ਅਸੀਂ ਛੱਡਾਂਗੇ ਜਿਹੜਾ ਈਵੇ ਬਿੱਲ ਨਹੀਂ ਲੱਗਾ ਹੋਏਗਾ ਉਹ ਅਸੀਂ ਕੈਰੀ ਕਰਾਂਗੇ ਤਾਂ ਤਿੰਨ ਦਿਨ ਤੋਂ ਸਰ ਸਾਨੂੰ ਹਰਾਸ ਕੀਤਾ ਜਾ ਰਿਹਾ ਪਿੱਛੇ ਸਾਡੀ ਗੱਡੀ ਲੱਗੀ ਆ ਇਹਦੇ ਵਿੱਚ ਮਾਲ ਵੀ ਆ ਬਕਾਇਦਾ ਸਾਡਾ ਈਵੇ ਬਿੱਲ ਸਾਰਾ ਕੁਝ ਪ੍ਰੂਫ ਏ ਟੂ ਜ਼ेड ਕਲੀਅਰ ਆ ਤੇ ਜੋ ਕੀ ਸਾਡਾ ਇਹਦਾ ਗੱਡੀ ਨੰਬਰ ਦਾ ਪੰਗਾ ਪਾ ਰਹੇ ਆ ਜੀ ਗੱਡੀ ਨੰਬਰ ਜਿਹੜਾ ਵਾ ਉਹ ਐਕਸਚੇਂਜ ਹੈਗਾ ਵਾ ਹੋਰ ਆ ਕੋਈ ਆ ਇਦਾਂ ਸਰ ਸਾਡਾ ਮਾਲ ਭੁਗਤ ਨਹੀਂ ਸਕਦਾ ਜੇ ਅਸੀਂ ਈਵੇ ਬਿਲ ਨੂੰ ਗੱਡੀ ਨੰਬਰ ਨਾਲ ਲੈ ਕੇ ਚਲੀਏ ਤੇ ਸਰ ਇਹ ਕੋਈ ਗੱਲ ਨਹੀਂ ਸੁਣਦੇ ਤਿੰਨ ਦਿਨ ਤੋਂ ਇਹਨਾਂ ਨੇ ਗੱਡੀ ਨੂੰ ਚਲਾਣ ਕੀਤਾ ਵਾ ਸਾਡਾ ਡਰਾਈਵਰ ਆ ਇੱਥੇ ਭੋਲਾ ਸਿੰਘ ਕਿੱਥੇ ਨੇ ਇਹਨਾਂ ਨੂੰ ਬਾਅਦ ਘਟ ਬੋਲਿਆ ਗਿਆ ਕੋਈ ਹਿਸਾਬ ਨਹੀਂ ਇਹਨਾਂ ਨੂੰ ਕਿਹਾ ਵੀ ਮੈਂ ਪਰੇ ਜੋ ਇੱਥੋਂ ਪਰੇ ਜੁੱਤੀਆਂ ਮਾਰਾਂਗਾ ਤੁਹਾਡੇ ਸਿਰ ਦੇ ਵਿੱਚ ਇਹ ਕੋਈ ਗੱਲ ਕਰਨ ਵਾਲੀ ਨਹੀਂ ਹੈਗੀ ਇਹਨਾਂ ਦੀ ਇਹ ਏਟੀਓ ਸਾਹਿਬ ਨੇ ਆਪਣਾ ਓਮ ਪ੍ਰਕਾਸ਼ ਜੀ ਨੇ ਏਟੀਓ ਅੱਛਾ ਜੀ ਹਾਂਜੀ ਇਹ ਹント ਅੱਗੇ ਗੱਡੀ ਦੇ ਕਾਇਬਦਰ ਪੂਰੇ ਨੇ ਪਰ ਉਹਦੇ ਬਕਾਇਦਾ ਹੀ ਤੁਹਾਨੂੰ ਤੰਗ ਕੀਤਾ ਹਾਂ ਜੀ ਹਾਂ ਜੀ ਬਕਾਇਦਾ ਤੰਗ ਕੀਤਾ ਜਾ ਰਿਹਾ ਅਸੀਂ ਇਹੋ ਹੀ ਮਸਲਾ ਸੁਣਨੇ ਆ ਕਿ ਸਰ ਸਾਨੂੰ ਸਾਡਾ ਜਿਹੜਾ ਗੱਡੀ ਨੰਬਰ ਦਾ ਮਸਲਾ ਵਾ ਗੱਡੀ ਨੰਬਰ ਦਾ ਮਸਲਾ ਠਾਇਆ ਜਾਵੇ ਜੇ ਕੋਈ ਈਵੇ ਬਿਲ ਦਾ ਹੋਵੇ ਈਵੇ ਬਿਲ ਗੱਡੀ ਕੋ ਨਾ ਹੋਵੇ ਉਹ ਜ਼ਰੂਰ ਕੈਰੀ ਕਰਨਾ ਸਾਡਾ ਈਵੇ ਬਿਲ ਨਾਲ ਲੱਗਾ ਹੋਏਗਾ ਚਲਾਨ ਲੱਗਾ ਹੋਏਗਾ ਬਿਲ ਲੱਗਾ ਹੋਏਗਾ ਤੇ ਜੋ ਗੱਡੀ ਨੰਬਰ ਦਾ ਮਸਲਾ ਵਾ ਉਹ ਨਿਬੇੜਿਆ ਜਾਵੇ ਕਿੰਨੇ ਗੱਡੇ ਚਲਾਨ ਕੀਤੇ ਸਾਡੀਆਂ ਘਟੋ ਘਟ ਮਹੀਨੇ ਦੇ ਸਰ 10 ਗੱਡੀਆਂ ਚਲਾਨ ਹੋਏ ਜੇ ਇਹਨਾਂ ਨੇ ਕੀਤੇ ओमप्रकाश ਜੀ ਨਹੀਂ ਇਹ ਪਹਿਲਾਂ ਵੀ ਮਤਲਬ ਜਿਹੜੇ ਪਹਿਲਾਂ ਏਡੇ ਉਹ ਵੀ ਕੱਟਦੇ ਆ ਨਹੀਂ ਉਹਨਾਂ ਨੇ ਨਹੀਂ ਕਦੀ ਸਰ ਕਟੇ ਸਾਨੂੰ ਵੀ ਆਪਣਾ ਆਈ ਨਹੀਂ ਗਈ ਹੋਣੀ ਆ ਦਿੱਕਤ ਆ ਰਹੀ ਆ ਸਾਨੂੰ ਬਹੁਤ ਜਿਆਦਾ ਇਹਨਾਂ ਨੇ ਹੀ ਕੀਤਾ ਹਰਾਸਮੈਂਟ ਕੀਤਾ ਆ ਸਾਡੇ ਕੋ ਆਪਣੀਆਂ ਤਿੰਨ ਗੱਡੀਆਂ ਵਾ ਜਹਾਜਗੜ ਦੀਆਂ ਟੋਟਲ ਕਰੋ ਕਟਕਵਾੜ 15 20 ਗੱਡੀਆਂ ਹੈਗੀਆਂ ਸਾਡੇ ਕੋ ਕਿੰਨੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਸਾਰੇ ਨੂੰ ਭਾਜੀ ਸਾਡੀ ਲੇਬਰ ਯੂਨੀਅਨ ਨੂੰ ਸਾਰਿਆਂ ਨੂੰ ਆਂਦਾ ਬਿਆ ਦਿਹਾੜੀਦਾਰ ਬੰਦੇ ਆ ਸਾਰੇ ਦਿਹਾੜੀਦਾਰ ਬੰਦੇ ਜੇ ਉਹੀ ਉਹਨਾਂ ਨੇ ਕਮਾਉਣਾ ਵਾ ਡੇਲੀ ਉਹੀ ਉਹਨਾਂ ਨੇ ਖਾਣਾ ਜੀ ਹਾਂਜੀ ਤੇ ਇੱਥੇ 3 ਦਿਨ ਤੋਂ ਗੱਡੀ ਡਰਾਈਵਰ ਸਾਡਾ ਸੁੰਦੇ ਆ ਇਹਨਾਂ ਨੂੰ ਦਿਹਾੜੀ ਢੱਪਾ ਵੀ ਦੇਣਾ ਪੈਂਦਾ ਵਾ ਸਰ 3 ਦਿਨ ਤੋਂ ਇਹਨਾਂ ਨੇ ਵਹਿਲੇ ਖਲੋਤੇ ਇੱਥੇ ਸਾਨੂੰ ਆ ਕੇ ਪੈਸੇ ਦੇਣੇ ਪੈਂਦੇ ਆ ਰੋਟੀ ਤੱਕ ਨਹੀਂ ਅਗਲੇ ਖਾਂਦੇ ਪੁੱਛੋ ਇਹਨਾਂ ਨੂੰ ਹੁਣ ਕੀ ਮੰਗ ਕਰਦੇ ਮੰਗ ਅਸੀਂ ਇਹੋ ਕਰਦੇ ਆ ਕਿ ਸਾਡੀ ਗੱਡੀ ਨੰਬਰ ਦਾ ਮਸਲਾ ਜਿਹੜਾ ਜੋ ਨਿਬੇੜਿਆ ਜਾਵੇ ਹੈਲੋ ਕੀ ਨਾਮ ਹੈ ਜੀ ਜਸਵੰਤ ਸਿੰਘ ਜੀ ਹਾਂਜੀ ਕੀ ਗੱਲ ਬਾਤ ਹੋਈ ਇੱਥੇ ਡਰਾਈਵਰਾਂ ਨਾਲ ਸਾਡੀ ਸਾਡੀ ਗੱਡੀਆਂ ਮਾਲ ਢੋਣ ਦਾ ਕੰਮ ਕਰਦੀਆਂ ਜੀ ਅੰਮ੍ਰਿਤਸਰ ਲੋਕਲ ਏਰੀਏ ਦੇ ਵਿੱਚ ਟਰਾਂਸਪੋਰਟ ਟੂ ਫੈਕਟਰੀਆਂ ਦੇ ਮਾਲ ਕਪੜਾ ਜਿਹੜਾ ਗਰੇ ਆਉਂਦਾ ਬੰਬੇ ਤੋਂ ਸੂਰਤ ਤੋਂ ਕੋ ਪ੍ਰਿੰਟਿੰਗ ਹੋਣ ਵਾਸਤੇ 10 ਤੋਂ 20 ਕਿਲੋਮੀਟਰ ਦੇ ਦੈਰੇ ਚ ਜਾਂਦਾ ਤੇ ਈਵੇ ਬੈਲ ਦੀ ਪ੍ਰੋਬਲਮ ਸੀ ਕੋ ਟੈਕਨੀਕਲ ਪ੍ਰੋਬਲਮ ਸੀਗੀ ਜੋ ਸਾਡੀ ਉਹ ਕਮਿਸ਼ਨਰ ਸਾਹਿਬ ਦੇ ਕੋਲ ਅਸੀਂ ਜਾ ਕੇ ਰਿਕੁਐਸਟ ਕੀਤੀ ਹਰਾਸਮੈਂਟ ਕਰਦੇ ਸੀ ਈਟੀਓ ਸਾਹਿਬ ਤੇ ਸਾਡੀ ਉਹਨਾਂ ਨੇ ਕਮਿਸ਼ਨਰ ਸਾਹਿਬ ਨੇ ਬੜੇ ਪਿਆਰ ਨਾਲ ਸਤਿਕਾਰ ਜੋ ਉਹਨਾਂ ਨੇ ਸਾਡੀ ਗੱਲ ਜਿਹੜੀ ਆ ਉਹ ਬੜੇ ਤਰੀਕੇ ਨਾਲ ਸੁਣੀ ਆ ਤੇ ਸਾਡਾ ਉਹ ਸੋਲੂਸ਼ਨ ਸੀ ਉਹਨਾਂ ਹੱਲ ਕਰਤਾ ਅੱਗੇ ਤੇ ਤੁਹਾਨੂੰ ਕੋਈ ਟੈਕਨੀਕਲ ਪ੍ਰੋਬਲਮ ਜਾਂ ਹਰੈਸਮੈਂਟ ਨਹੀਂ ਹੋਏਗੀ ਧੰਨਵਾਦ ਹਾਂ ਡਰਾਈਵਰ ਮਜ਼ਦੂਰਾਂ ਨੂੰ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਸੱਪੜ ਮਾਰਨ ਦੀ ਵੀ ਗੱਲ ਕਹੀ ਗਈ ਕੀ ਨਹੀਂ ਉਹ ਕੋਈ ਕੋਈ ਉਹ ਨਹੀਂ ਜੇ ਉਹ ਮਜ਼ਦੂਰ ਸਾਡੇ ਹੀ ਆ ਜੀ ਅਸੀਂ ਮਜ਼ਦੂਰ ਮੈਂ ਖੁਦ ਮਜ਼ਦੂਰ ਆ ਮੈਂ ਕੋਈ ਸਪਲਾਈਅਰ ਨਹੀਂ ਹਾਂਗਾ ਮੈਂ ਖੁਦ ਮਜ਼ਦੂਰ ਆ ਜੇ ਮਜ਼ਦੂਰ ਨੂੰ ਕੋਈ ਗੱਲ ਮਾੜੀ ਮੋੜ ਕਿਸੇ ਨੇ ਕਿ ਅਫਸਰ ਨੇ ਮਾੜੀ ਮੋੜ ਗੁੱਸੇ ਨਾਲ ਕਹੀ ਆ ਉਹ ਸਮਝ ਲੋ ਮੈਨੂੰ ਕਹੀ ਆ ਉਹਨੂੰ ਨਹੀਂ ਕਹੀ ਫਿਰ ਕੀ ਹੋਇਆ ਕਹੀ ਇਹ ਤੇ ਕੋਈ ਅਫਸਰ ਮੌਕੇ ਤੇ ਆ ਅਨਪੜ੍ਹ ਜਿਹੜੇ ਡਰਾਈਵਰ ਆ ਬਿਲਕੁਲ ਪੜ੍ਹੇ ਲਿਖੇ ਨਹੀਂ ਹੁੰਦੇ ਕਿਸੇ ਵੇਲੇ ਕੋਈ ਗੱਲ ਕਰਨ ਦਾ ਪਤਾ ਨਹੀਂ ਲੱਗਦਾ ਕਿ ਅਫਸਰ ਨਾਲ ਕਿੱਦਾਂ ਗੱਲ ਕਰਨੀ ਹੈ ਜੇ ਉਹਨਾਂ ਨੇ ਉਹਦੀ ਮਾਫੀ ਅਸੀਂ ਮੰਗਦੇ ਆ ਕਿ ਜੇਕਰ ਕਿਸੇ ਅਫਸਰ ਨੇ ਕੋਈ ਮਾੜੀ ਮੋੜ ਕੋ ਬਿੱਲ ਨਹੀਂ ਫੜਾਏ ਹੋਣਗੇ ਜਾਂ ਕੁਝ ਸਾਡਾ ਫਰਜ਼ ਆ ਉਸ ਵੇਲੇ ਬਿੱਲ ਫੜਾ ਲਓ ਜੀ ਅਹੀਂ ਪਰ ਜੰਦੀ ਬੋਛੇ ਥੋੜੀ ਕਰਦੇ ਆ ਪਰ ਸਾਡੀ ਜਿਹੜੀ ਕਮਿਸ਼ਨਰ ਸਾਹਿਬ ਨੇ ਗੱਲ ਸੁਣੀ ਹੈ ਨਾ ਉਹ ਬਹੁਤ ਪ੍ਰੇਮ ਦੇ ਨਾਲ ਸਤਿਕਾਰ ਦੇ ਨਾਲ ਸਾਨੂੰ ਬਿਠਾ ਕੇ ਸਾਡੀ ਹਰ ਇੱਕ ਇੱਕ ਗੱਲ ਦਾ ਉਹਨਾਂ ਨੇ ਮਤਲਬ ਹੱਲ ਕੀਤਾ ਤੁਹਾਡੇ ਕਹਿੰਦਾ ਮਤਲਬ ਜਿਹੜਾ ਤੁਹਾਡਾ ਮਜ਼ਦੂਰ ਡਰਾਈਵਰ ਹੈ ਉਹਦੀ ਗਲਤੀ ਸੀ ਉਹਨੇ ਅਧਿਕਾਰੀ ਨਾ ਨਹੀਂ ਉਹਦੀ ਕੋਈ ਗਲਤੀ ਨਹੀਂ ਜੀ ਉਹ ਗਲਤੀ ਕਿਸੇ ਦੀ ਵੀ ਨਹੀਂ ਹੈਗੀ ਉਹ ਐਵੇਂ ਮਿਸਪਲੇਸ ਹੋਈ ਟੈਕਨੀਕਲ ਪ੍ਰੋਬਲਮ ਸੀ ਕੋਈ ਟੈਕਨੀਕਲ ਕਲ ਪ੍ਰੋਬਲਮ ਦੇ ਉੱਤੇ ਅਸੀਂ ਜਾ ਕੇ ਉਹਨਾਂ ਨੂੰ ਆਪਣੀ ਰਿਕਵੈਸਟ ਕੀਤੀ ਆ ਉਹ ਅੱਗੇ ਤੋਂ ਅਸੀਂ ਆਪ ਸੁਧਾਰ ਕਰਕੇ ਤੇ ਆਪਣਾ ਰੈਗੂਲਰ ਕੰਮ ਕਰਦੇ ਰਵਾਂਗੇ ਧੰਨਵਾਦ ਜਿਹੜੇ ਅਧਿਕਾਰੀ ਵੱਲੋਂ ਥੱਪੜ ਮਾਰਨ ਦੀ ਗੱਲ ਕੀਤੀ ਉਹਨੂੰ ਇਹ ਸ਼ਬਦ ਕਹਿਣੇ ਚਾਹੀਦੇ ਸੀ ਜਾਂ ਨਹੀਂ ਕਹਿਣੇ ਚਾਹੀਦੇ ਵੇਖੋ ਇਹ ਹੁਣ ਆਪਾਂ ਜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕੋਈ ਅਫਸਰ ਮੌਕੇ ਤੇ ਹੁੰਦਾ ਵਾ ਕਿਸੇ ਵੇਲੇ ਕੋਈ ਕਿਤੇ ਵੀ ਹੁੰਦਾ ਵਾ ਪਰ ਅਸੀਂ ਚੰਗੇ ਨਹੀਂ ਲੱਗਦੇ ਇਹ ਇਹੋ ਜਿਹਾ ਅੱਬਲ ਤੇ ਜੋ ਜੋ ਕੁਝ ਉਹਨਾਂ ਦੇ ਨਾਲ ਅਸੀਂ ਉਹਨੂੰ ਕਿਹਾ ਉਹ ਅੱਗੇ ਤੋਂ ਇਹ ਜਿਉਰਤ ਨਹੀਂ ਰੱਖੇਗਾ ਇਹ ਕੰਮ ਕਰਨ ਦੀ ਦੇਖੇਗਾ ਕਿ ਅਧਿਕਾਰੀ ਜਿਹੜੀ ਆਪਣੀ ਗੱਡੀ ਆ ਉਹਦੀ ਨੰਬਰ ਪਲੇਟ ਵੀ ਸਹੀ ਨਹੀਂ ਹੈਗੀ ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਉਹ ਤੇ ਤੁਸੀਂ ਕਿਸੇ ਡਿਪਾਰਟਮੈਂਟ ਦੀ ਵੀ ਲਾ ਲਓ ਪੁਲਿਸ ਦੀਆਂ ਲਾ ਲਓ ਪੁਲਿਸ ਦੇ ਸਵੇਰੇ ਨਾਕੇ ਲਾ ਲਓ ਤੇ ਸਕੂਟਰਾਂ ਮੋਟਰਸਾਈਕਲਾਂ ਦੀ ਚੋਰੀ ਦਾ ਸਾਰਾ ਸਮਾਨ ਇਹਨਾਂ ਨੂੰ ਫਟ ਕੀਤਾ ਦਾ ਜਿਹੜੇ ਪੁਲਿਸ ਵਾਲੇ ਹੁੰਦੇ ਆ ਉਹਨਾਂ ਨੂੰ ਆਰ.ਟੀ. ਛੱਡ ਕੇ ਇੰਸ਼ੋਰੈਂਸ ਤੱਕ ਨਹੀਂ ਹੁੰਦੀ ਤੇ ਲੋਕਾਂ ਨੂੰ ਚਪੇੜਾ ਮਾਰ ਮਾਰ ਕੇ ਉਹਨਾਂ ਦੇ ਚਲਾਨ ਕੱਟਦੇ ਆ ਜਿਹੜੇ ਅਧਿਕਾਰੀ ਨੇ ਗੱਡੀ ਨੰਬਰ ਪਲੇਟ ਹਰੇਕੀ ਚੋਰੀ ਦੀ ਲੱਗੀ ਨਹੀਂ ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿਣਾ ਨਹੀਂ ਬਹਿਸਦੇ ਆ ਜੀ ਸਾਨੂੰ ਕੋਈ ਇਹੋ ਜੀ ਕੋਈ ਗੱਲ ਨਹੀਂ ਇਹ ਉਹ ਜਾਣਨ ਨਹੀਂ ਗੱਡੀ ਵੇਖੀ ਆ ਕਿ ਕਿਸ ਗੱਡੀ ਨੂੰ ਚੋਰੀ ਦੀ ਪਲੇਟ ਲੱਗੀ ਆ ਅਸੀਂ ਨਹੀਂ ਗੱਲ ਮੰਨਦੇ ਉਹਨਾਂ ਮਸਲੇ ਸਹੀ ਤਰੀਕੇ ਨਾਲ ਸੁਣ ਕੇ ਹੱਲ ਕਰਤਾ ਗਿਆ ਉਹਨਾਂ ਰਸਤਾ ਵੀ ਦੱਸ ਦਿੱਤਾ ਗਿਆ ਕਿ ਇਸ ਤਰੀਕੇ ਨਾਲ ਕੰਮ ਕੀਤਾ ਜਾਵੇ ਆ ਕੀ ਲੱਗਦਾ ਕਿ ਜਾਣਕਾਰੀ ਨਾ ਹੋਣ ਕਾਰਨ ਉਹਨਾਂ ਨਾਲ ਬਚ ਨਹੀਂ ਜਾਣਕਾਰੀ ਨਹੀਂ ਕਿ ਜਿਹੜਾ ਕਰ ਸਕਦੇ ਨੇ ਇਵੇਬਲ ਪੋਰਟਲ ਦੇ ਨਾਲ 24 ਘੰਟੇ ਟਾਈਮ ਹੁੰਦਾ ਜੇ ਕੋਈ ਕਲੈਕਸ਼ਨ ਕਰਨੀ ਹੋ ਤਾਂ ਕੀਤੀ ਜਾ ਸਕਦੀ ਹੈ ਉਹਨਾਂ ਦਸਤਾਵੇਜ਼ ਕਰਤੀ ਜਾਵੇ ਇਹ ਜਾਂ ਉਹਦੇ ਸਟੈਂਪ ਲਗਾ ਕੇ ਦੱਸ ਦੋ ਕਿ ਇਹ ਗੱਡੀ ਜਾਂ ਸਾਡੀ ਖਰਾਬ ਹੋ ਗਈ ਅਸੀਂ ਦੂਜੀ ਗੱਡੀ ਚ ਮਨ ਭਾਗ ਭੇਜ ਦਿੱਤਾ ਇਹ ਮੰਨ ਲਾਂ ਕਰਾਂਗੇ ਠੀਕ ਹੈ ਬਾਕੀ ਅੱਜ ਤੱਕ ਕੋਈ ਅਸੀਂ ਦਿੱਕਤ ਨਹੀਂ ਕੀਤੀ ਠੀਕ ਹੈ